ਜੱਟੀਆਂ ਪੰਜਾਬ ਦੀਆਂ ਉੱਚੀਆਂ ਤੇ ਲੰਮੀਆਂ, ਜੱਟੀਆਂ ਪੰਜਾਬ ਦੀਆਂ ਉੱਚੀਆਂ ਤੇ ਲੰਮੀਆਂ, ਨੱਚ ਨੱਚ ਧਰਤ ਹਿਲਾਉਣਗੀਆਂ, ਅੱਜ ਗਿੱਧੇ ਵਿੱਚ ਭੜਥੂ ਪਾਉਣਗੀਆਂ, ਅੱਜ ਗਿੱਧੇ ਵਿੱਚ ਭੜਥੂ ਪਾਉਣਗੀਆਂ, ਅੱਜ ਗਿੱਧੇ ਵਿੱਚ ਭੜਥੂ ਪਾਉਣਗੀਆਂ।
ਕਿ ਆਪਣਾ ਵਿਰਸਾ ਸਾਂਭਣਾ ਜ਼ਰੂਰੀ ਆ। ਜਿਹੜੇ ਬੰਦੇ ਦੀ ਇਹ ਵਿਰਸਾ ਨਾ ਰਹਿ ਗਿਆ, ਉਹ ਫਿਰ ਬੰਦਾ ਨਹੀਂ ਰਹਿ ਗਿਆ।
ਮੇਰੇ ਪਰਿਵਾਰ ਵੱਲੋਂ ਮੈਨੂੰ ਬਹੁਤ ਸਾਥ ਮਿਲਿਆ। ਮੇਰੇ ਘਰ ਦੇ ਮੈਨੂੰ ਬਹੁਤ ਸਪੋਰਟ ਕਰਦੇ ਆ। ਮੈਂ ਤੇ ਮੇਰੀ ਭੈਣ ਆ ਇੱਕ, ਸਾਨੂੰ ਦੋਨਾਂ ਨੂੰ ਬਹੁਤ ਸਪੋਰਟ ਕੀਤਾ ਸਾਡੇ ਘਰਦਿਆਂ ਨੇ।
ਆਪਣੀ ਅੱਗੇ ਦੀ ਸੋਚ ਹੈ ਕਿ ਪੂਰੀ ਦੁਨੀਆ ਦੇ ਵਿੱਚ ਹੀ ਆਪਣਾ ਪੰਜਾਬ ਦਾ ਪ੍ਰਸਿੱਧ ਲੋਕ ਨਾਚ ਜਿਹੜਾ ਭੰਗੜਾ ਵਾ, ਉਹ ਉੱਥੇ ਪਹੁੰਚੇ।
ਕਿ ਫਿਟਨੈਸ ਦੇ ਤੌਰ ਤੇ ਆ ਸਕਦੇ, ਕਿਉਂਕਿ ਡਾਂਸ ਨਾਲ ਬਹੁਤ ਫਿਟਨੈਸ ਹੁੰਦੀ ਹੈ। ਮੈਂ ਤਿੰਨ ਵਾਰੀ ਗੋਲਡ ਮੈਡਲਿਸਟ ਹਾਂ, ਇੱਕ ਵਾਰੀ ਲੁੱਡੀ 'ਚ ਆ ਤੇ ਦੋ ਵਾਰੀ ਗਿੱਧੇ 'ਚ ਆ। ਤੇ ਬਾਕੀਆਂ ਨੂੰ ਵੀ ਕਹਿਣਾ ਚਾਹੂੰਗੀ ਕਿ ਇਸ ਫੀਲਡ ਵਿੱਚ ਜ਼ਰੂਰ ਅੱਗੇ ਆਉਣ, ਕਿਉਂਕਿ ਪ- ਪੰਜਾਬ ਦਾ ਵਿਰਸਾ ਬਹੁਤ ਸੱਚੀ ਅਲੋਪ ਹੋ ਰਿਹਾ ਹੈ।
ਤਰਨਤਾਰਨ ਦੇ ਵਿੱਚ ਅਸੀਂ ਇਸ ਵੇਲੇ ਮੌਜੂਦ ਹਾਂ, ਮਝੈਲ ਭੰਗੜਾ ਅਕੈਡਮੀ ਦੇ ਵਿੱਚ ਅਸੀਂ ਇਸ ਵੇਲੇ ਪਹੁੰਚੇ ਹਾਂ ਤੇ ਛੋਟੀ ਉਮਰ ਦੇ ਵਿੱਚ ਹੀ ਇੱਕ ਨੌਜਵਾਨ ਭੈਣ ਵੱਲੋਂ ਅਤੇ ਇੱਕ ਨੌਜਵਾਨ ਵੀਰ ਵੱਲੋਂ ਜਿਹੜਾ ਹੈ, ਮੈਂ ਕੈਮਰਾਮੈਨ ਸਾਥੀ ਨੂੰ ਕਹਿ ਰਿਹਾ ਕਿ ਤੁਸੀਂ ਤਸਵੀਰ ਵਿਖਾ ਦਿਓ ਅਤੇ ਸਕਰੀਨ ਤੇ ਵੀ ਤੁਸੀਂ ਵੇਖ ਰਹੇ ਹੋਵੋਗੇ ਕਿ ਕਿਵੇਂ ਛੋਟੀ ਉਮਰ ਦੇ ਵਿੱਚ ਹੀ ਇੱਕ ਉਪਰਾਲਾ ਵੀ ਸ਼ੁਰੂ ਕੀਤਾ ਹੈ ਕਿ ਕਿਵੇਂ ਗਰੀਬ ਬੱਚਿਆਂ ਨੂੰ ਵੀ ਫ੍ਰੀ ਭੰਗੜਾ ਅਤੇ ਗਿੱਧਾ ਸਿਖਾਇਆ ਜਾਂਦਾ ਹੈ। ਤਾਂ ਮੈਂ ਤ- ਅ, ਤੁਸੀਂ ਤਸਵੀਰਾਂ ਦੇ ਵਿੱਚ ਵੇਖ ਰਹੇ ਹੋ ਸਕਰੀਨ ਦੇ ਉੱਪਰ ਵੀ ਕਿ ਗੋਲਡ ਮੈਡਲ ਹੈ ਭੈਣ, ਦੋ ਵਾਰ ਦੋ ਵਾਰ ਗੋਲਡ ਮੈਡਲ ਜਿਹੜਾ ਹੈ ਉਹਨਾਂ ਨੇ, ਤਿੰਨ ਵਾਰ ਸੌਰੀ, ਗੋਲਡ ਮੈਡਲ ਜਿਹੜਾ ਗਿੱਧੇ ਦੇ ਵਿੱਚੋਂ ਉਹਨਾਂ ਨੂੰ ਮਿਲਿਆ ਹੈ। ਤਾਂ ਸਾਡੇ ਨਾਲ ਵੀਰ ਮੌਜੂਦ ਹੈ। ਛੋਟੀ ਉਮਰ 'ਚ ਹੀ ਭੰਗੜਾ ਜਿਹੜਾ ਪੰਜਾਬ ਦਾ ਪ੍ਰਸਿੱਧ ਲੋਕ ਨਾਚ ਵਾ, ਉਹ ਅ, ਬੱਚਿਆਂ ਨੂੰ ਸਿਖਾਇਆ ਵੀ ਜਾਂਦਾ ਇੱਥੇ ਅਤੇ ਜੇ ਕੋਈ ਭੈਣ ਅਤੇ ਵੀਰ ਘਰ ਤੋਂ ਫਾਈਨੈਂਸ਼ੀਅਲੀ ਕੰਡੀਸ਼ਨ ਜਿਸ ਦੀ ਠੀਕ ਨਹੀਂ ਹੈ, ਤਾਂ ਉਹਨਾਂ ਨੂੰ ਭੰਗੜਾ ਇਹਨਾਂ ਦੇ ਵੱਲੋਂ ਬਿਨਾਂ ਲ- ਫੀਸ ਲਿੱਤੇ ਵੀ ਸਿਖਾਇਆ ਜਾਂਦਾ। ਤਾਂ ਆਓ ਆਪਾਂ ਗੱਲਬਾਤ ਕਰਕੇ ਜਾਣਦੇ ਹਾਂ ਕਿ ਛੋਟੀ ਉਮਰ ਦੇ ਵਿੱਚ ਜਿੱਥੇ ਹੁਣ ਪੰਜਾਬ ਦੇ ਬਹੁਤ ਸਾਰੇ ਨੌਜਵਾਨ ਮੁੰਡੇ ਕੁੜੀਆਂ ਜਿਹੜੇ ਉਹ ਬਾਹਰ ਵਿਦੇਸ਼ਾਂ ਦਾ ਰੁਖ ਕਰਦੇ ਨੇ, ਪਰ ਨਹੀਂ, ਪੰਜਾਬ ਦੇ ਵਿੱਚ ਰਹਿ ਕੇ ਇੱਕ ਤੇ ਆਪਣੇ ਵਿਰਸੇ ਨੂੰ ਕਾਇਮ ਕਰਦੀ ਹੋਈ ਇਹ ਤਸਵੀਰ ਸਾਹਮਣੇ ਆਈ ਆ ਅਤੇ ਆਪਣੇ ਵਿਰਸੇ ਨੂੰ ਕਾਇਮ ਕਰਨ ਦੇ ਨਾਲ ਨਾਲ ਹੋਰਨਾਂ ਮੁੰਡੇ ਕੁੜੀਆਂ ਨੂੰ ਵੀ ਜਿਹੜਾ ਹੈ ਇੱਥੇ ਉਹਨਾਂ ਨੂੰ ਹੌਸਲਾ ਮਿਲਦਾ। ਤਾਂ ਸਾਡੇ ਨਾਲ ਮੌਜੂਦ ਨੇ। ਮੈਂ ਸਭ ਤੋਂ ਪਹਿਲਾਂ ਤੁਹਾਡਾ ਦੋਨਾਂ ਦਾ ਜਿਹੜਾ ਸਾਡੇ ਚੈਨਲ ਤੇ Great Punjab TV ਤੇ ਸਵਾਗਤ ਕਰਦਾ ਜੀ।
ਸਤਿ ਸ਼੍ਰੀ ਅਕਾਲ ਜੀ ਤੁਹਾਡਾ ਸਾਰਿਆਂ ਦਾ, ਜਿੰਨੇ ਵੀ ਮੇਰੇ ਦਰਸ਼ਕ ਪਿਆਰੇ ਦੇਖ ਰਹੇ ਨੇ।
ਜੀ ਜੀ ਤੁਹਾਡਾ ਨਾਮ ਕੀ ਹੈ ਜੀ?
ਮੇਰਾ ਨਾਮ ਕਰਨਜੀਤ ਸਿੰਘ ਹੈ ਜੀ।
ਜੀ ਜੀ ਮੈਂ ਚਾਹਾਂਗਾ ਸਭ ਤੋਂ ਪਹਿਲਾਂ ਆਪਣੇ ਬਾਰੇ ਵੀਰ ਜੀ ਦੱਸਿਓ ਕਿ ਅਹ, ਮੁੰਡੇ ਕੁੜੀਆਂ ਇੱਥੇ ਭੰਗੜਾ ਗਿੱਧਾ ਸਿੱਖਣ ਵਾਸਤੇ ਆਉਂਦੇ ਆ, ਇਹ ਜਿਹੜਾ ਉਪਰਾਲਾ ਮਨ ਦੇ ਵਿੱਚ ਸ਼ੁਰੂ ਕਰਨ ਦਾ ਕਿਵੇਂ ਆਉਂਦਾ ਹੈ ਛੋਟੀ ਉਮਰ ਦੇ ਵਿੱਚ? ਬਹੁਤ ਜਜ਼ਬੇ ਨੂੰ ਵੀ ਸਲਾਮ ਹੈ ਵੀ ਕੰਮ ਸ਼ੁਰੂ ਕਰਨਾ ਅਤੇ ਇਹ ਉਹ ਵੀ ਉਹ ਕੰਮ ਜਿਹੜਾ ਪੰਜਾਬ ਦਾ ਪ੍ਰਸਿੱਧ ਲੋਕ ਨਾਚ ਜਿਹੜਾ ਕਿ ਅਲੋਪ ਹੁੰਦਾ ਜਾ ਰਿਹਾ, ਅੱਜ ਦੇ ਸਮੇਂ ਦੇ ਵਿੱਚ, ਕਿਉਂਕਿ ਜਿਹੜਾ ਬਹੁਤ ਜ਼ਿਆਦਾ ਧਿਆਨ ਜਿਹੜਾ ਹੈ ਉਹ ਪੱਬਾਂ ਕਲੱਬਾਂ 'ਚ ਰਹਿ ਗਿਆ ਪੰਜਾਬੀਆਂ ਦਾ, ਅਤੇ ਇਹ ਜਿਹੜਾ ਪੰਜਾਬੀ ਲੋਕ ਨਾਚ ਹੈ ਇਹ ਇਹ ਕਿਤੇ ਨਾ ਕਿਤੇ ਦੂਰ ਹੁੰਦਾ ਜਾ ਰਿਹਾ।
ਜੀ ਸਰ, ਇਹੀ ਸੋਚਦੇ ਹਾਂ ਕਿ ਆਪਣੇ ਵਿਰਸਾ, ਸਾਡੇ ਦਾਦੇ, ਮਾਤਾਵਾਂ, ਭੈਣਾਂ ਸਾਰੇ ਆਪਣੇ ਕਹਿੰਦੇ ਸੀ ਕਿ ਆਪਣਾ ਵਿਰਸਾ ਸਾਂਭਣਾ ਜ਼ਰੂਰੀ ਆ। ਜਿਹੜੇ ਬੰਦੇ ਦੀ ਇਹ ਵਿਰਸਾ ਨਾ ਰਹਿ ਗਿਆ, ਉਹ ਫਿਰ ਬੰਦਾ ਨਹੀਂ ਰਹਿ ਗਿਆ। ਹਾਂਜੀ ਸਰ, ਇਸ ਇਸੇ ਨੂੰ ਸੋਚਦਿਆਂ ਆਪਣਾ ਆਪਾਂ ਸੋਚਿਆ ਕਿ ਆਪਾਂ ਆਪਣਾ ਸਿੱਖੀਏ, ਸਿੱਖਿਆ ਪਹਿਲੋਂ, ਫਿਰ ਸਿਖਾਉਣਾ ਸ਼ੁਰੂ ਕੀਤਾ ਹੁਣ। ਹਾਂਜੀ।
ਜੀ, ਤਾਂ ਅਕੈਡਮੀ ਦੇ ਵਿੱਚ ਕਿੰਨੇ ਵਿਦਿਆਰਥੀ ਸਿੱਖਣ ਵਾਲੇ ਆਉਂਦੇ ਨੇ ਅਤੇ ਸੋਚ ਕੀ ਹੈ ਵ- ਮਨ ਦੇ ਵਿੱਚ ਕਿ ਕਿੱਥੋਂ ਤੱਕ ਅੱਗੇ ਹੁਣ ਲੋਕਾਂ ਨੂੰ, ਲੋਕਾਂ ਦੇ ਬੱਚਿਆਂ ਨੂੰ ਜਿਹੜਾ ਅਕੈਡਮੀ ਦੇ ਨਾਲ ਜੋੜਨਾ ਹੈ?
ਦੇਖੋ, ਆਪਣੇ ਕੋਲ ਇਸ ਵਕਤ ਵੀਹ ਤੋਂ ਤੀਹ ਬੱਚੇ ਆਉਂਦੇ ਨੇ।
ਜੀ ਜੀ
ਤੇ ਆਪਣੀ ਅੱਗੇ ਦੀ ਸੋਚ ਹੈ ਕਿ ਪੂਰੀ ਦੁਨੀਆ ਦੇ ਵਿੱਚ ਹੀ ਆਪਣਾ ਪੰਜਾਬ ਦਾ ਪ੍ਰਸਿੱਧ ਲੋਕ ਨਾਚ ਜਿਹੜਾ ਭੰਗੜਾ ਵਾ, ਉਹ ਉੱਥੇ ਪਹੁੰਚੇ।
ਅੱਛਾ।
ਹਾਂਜੀ ਸਰ।
ਪੂਰੀ ਦੁਨੀਆ ਦੇ ਵਿੱਚ ਪੰਜਾਬ ਦਾ ਲੋਕ ਨਾਚ ਭੰਗੜਾ ਪਹੁੰਚਾਉਣਾ ਹੈ।
ਜੀ ਸਰ।
ਅੱਛਾ ਜੀ, ਕਿੱਥੇ ਕਿੱਥੇ, ਕਿਹੜੀਆਂ ਕਿਹੜੀਆਂ ਸਟੇਜਾਂ ਤੇ ਤੁਹਾਨੂੰ ਭੰਗੜਾ ਪਾਉਣ ਦਾ ਮੌਕਾ ਮਿਲਿਆ, ਮਾਣ ਸਨਮਾਨ ਮਿਲਿਆ, ਕਿੱਥੇ ਕਿੱਥੇ ਜਾਣ ਦਾ ਮੌਕਾ ਮਿਲਿਆ? ਅਤੇ ਛੱਬੀ ਜਨਵਰੀ ਤੇ ਵੀ ਅਸੀਂ ਸੁਣਿਆ ਕਿ ਤੁਸੀਂ ਤਰਿ- ਤਿਆਰੀ ਜਿਹੜੀ ਕਰਵਾਉਂਦੇ ਹੋ, ਉਸ ਦੇ ਬਾਰੇ ਵੀ ਸਾਰਾ ਜ਼ਰੂਰ ਦੱਸਿਓ ਜੀ।
ਸਰ, ਪੰਜਾਬ ਦੇ ਵਿੱਚ ਜਿੰਨੀਆਂ ਵੀ ਆ ਯੂਨੀਵਰਸਿਟੀਆਂ, ਹਾਂਜੀ, ਉਹਨਾਂ ਤੇ ਸਾਰੀਆਂ ਤੇ ਆਪਾਂ ਨੱਚ ਚੁੱਕੇ ਆ।
ਹਾਂਜੀ।
ਹਾਂਜੀ, ਤੇ ਬਹੁਤ ਮਾਨ ਸਨਮਾਨ ਮਿਲਦਾ ਵਾ। ਆ ਥੋੜ੍ਹਾ ਜਿਹਾ ਟਾਈਮ ਪਹਿਲੋਂ ਆਪਾਂ ਗੁਰਦਾਸਪੁਰ ਗੈਸਟ ਆਫ ਓਨਰ ਬੁਲਾਇਆ ਸੀ ਉਹਨਾਂ। ਹਾਂਜੀ, ਤੇ ਆ ਜਿਹੜੀ ਪੰਦਰਾਂ ਅਗਸਤ ਤੇ ਛੱਬੀ ਜਨਵਰੀ, ਇਹ ਵੀ ਉੱਥੇ ਸੱਤ ਅੱਠ ਸਕੂਲ ਹੁੰਦੇ ਆ, ਉਹਨਾਂ ਸਾਰਿਆਂ ਨੂੰ ਆਪਾਂ ਹੀ ਕਰਵਾਈਦਾ ਵਾ। ਹਾਂਜੀ ਸਰ।
ਤਾਂ ਸਾਡੇ ਨਾਲ ਅ, ਭੈਣ ਵੀ ਮੌਜੂਦ ਆ, ਗੱਲਬਾਤ ਕਰਾਂਗੇ। ਤਿੰਨ ਵਾਰ ਗਿੱਧੇ ਦੇ ਵਿੱਚੋਂ ਗੋਲਡ, ਇਹ ਕੋਈ ਛੋਟੀ ਗੱਲ ਨਹੀਂ, ਉਹ ਵੀ ਤਰਨਤਾਰਨ ਤੋਂ। ਮੇਰੇ ਖਿਆਲ ਹੈ ਪਹਿਲੀ ਵਾਰ ਤੁਸੀਂ ਕੈਮਰੇ ਤੇ ਆਏ ਹੋਗੇ। ਸਭ ਤੋਂ ਪਹਿਲਾਂ ਤੇ ਬਹੁਤ-ਬਹੁਤ ਮੁਬਾਰਕ ਵੀ ਹੈ। ਤੁਸੀਂ ਕੀ ਕਹਿਣਾ ਚਾਹੋਗੇ, ਨਾਮ ਕੀ ਹੈ, ਕੀ ਭਾਵਨਾਵਾਂ, ਤੁਸੀਂ ਦੱਸਿਓ।
ਮੇਰਾ ਨਾਮ ਅਵਨੀਤ ਕੌਰ ਹੈ।
ਜੀ ਜੀ
ਮੈਂ ਤਿੰਨ ਵਾਰੀ ਗੋਲਡ ਮੈਡਲਿਸਟ ਹਾਂ।
ਜੀ ਜੀ
ਇੱਕ ਵਾਰੀ ਲੁੱਡੀ 'ਚ ਆ ਤੇ ਦੋ ਵਾਰੀ ਗਿੱਧੇ 'ਚ ਆ।
ਅੱਛਾ ਜੀ।
ਮੈਨੂੰ ਬਸ ਇਹੀ ਹੁੰਦਾ ਕਿ ਆਪਾਂ ਸਿੱਖੀਏ ਤੇ ਸਭ ਨੂੰ ਸਿਖਾਈਏ, ਕਿਉਂਕਿ ਸਿਖਾਉਣ ਨਾਲ ਆਪਣਾ ਵੀ ਹੁਨਰ ਵੱਧਦਾ ਵਾ।
ਜੀ, ਜੀ।
ਹਾਂਜੀ।
ਪੁਰਾਣੀਆਂ ਬੋਲੀਆਂ ਫਿਰ ਕਿਵੇਂ ਯਾਦ ਕਰਦੇ ਹੋ ਜੀ?
ਪੁਰਾਣੀਆਂ ਬੋਲੀਆਂ ਬਸ ਦਾਦੀ ਹੁਣਾਂ ਤੋਂ ਯਾਦ ਕਰ ਲਈਦੀਆਂ ਵਾ।
ਅੱਛਾ ਜੀ।
ਦਾਦੀ ਤੇ ਦਾਦੀ ਦੀਆਂ ਭੈਣਾਂ ਜਾਂ ਦਾਦੀ ਦੀਆਂ ਦਰਾਣੀਆਂ ਜਠਾਣੀਆਂ ਸਭ ਇਕੱਠੇ ਹੋ ਕੇ ਬਹਿ ਜਾਂਦੇ ਆ, ਤੇ ਉਹਨਾਂ ਤੋਂ ਮੈਂ ਬਹੁਤ ਕੁਝ ਸਿੱਖਿਆ, ਸੱਚੀ ਦੱਸਾਂ।
ਜੀ, ਤੇ ਜਿਹੜੇ ਬਹੁਤ ਸਾਰੇ ਮਾਪੇ ਨੇ ਉਹ ਧੀਆਂ ਨੂੰ ਇਸ ਵੱਲ, ਇਸ ਲਾਈਨ ਵੱਲ, ਗਿੱਧੇ ਭੰਗੜੇ ਦੀ ਲਾਈਨ ਵੱਲ, ਚਲੋ ਸਕੂਲ ਤੱਕ ਤਾਂ ਕਹਿੰਦੇ ਵੀ ਹੋਇਆ, ਕਾਲਜ ਤੱਕ ਹੋਇਆ, ਲੇਕਿਨ ਲੰਮਾ ਸਮਾਂ ਜਿਹੜਾ ਇਸ ਦੇ ਵਿੱਚ ਕਈ ਵਾਰ ਇਤਰਾਜ਼ ਹੁੰਦਾ ਵਾ। ਤੁਹਾਡੇ ਪਰਿਵਾਰ ਦਾ ਤੁਹਾਨੂੰ ਕਿਹੋ ਜਿਹਾ ਸਾਥ ਮਿਲਿਆ, ਇਹ ਵੀ ਜ਼ਰੂਰ ਦੱਸਿਓ, ਅਤੇ ਅ, ਅੱਗੇ ਤੁਹਾਡਾ ਟਾਰਗੇਟ ਕੀ, ਇਹ ਵੀ ਜ਼ਰੂਰ ਦੱਸਿਓ।
ਨਹੀਂ, ਮੇਰੇ ਪਰਿਵਾਰ ਵੱਲੋਂ ਮੈਨੂੰ ਬਹੁਤ ਸਾਥ ਮਿਲਿਆ। ਮੇਰੇ ਘਰ ਦੇ ਮੈਨੂੰ ਬਹੁਤ ਸਪੋਰਟ ਕਰਦੇ ਆ। ਮੈਂ ਤੇ ਮੇਰੀ ਭੈਣ ਆ ਇੱਕ, ਸਾਨੂੰ ਦੋਨਾਂ ਨੂੰ ਬਹੁਤ ਸਪੋਰਟ ਕੀਤਾ ਸਾਡੇ ਘਰਦਿਆਂ ਨੇ।
ਅੱਛਾ ਜੀ।
ਮੇਰੇ ਮਦਰ ਦਾ ਬਹੁਤ ਵੱਡਾ ਸਟਰਗਲ ਸਾਡੇ ਪਿੱਛੇ। ਮੇਰੇ ਫਾਦਰ ਵੀ ਬਹੁਤ ਸਪੋਰਟ ਕਰਦੇ ਆ, ਕਿਉਂਕਿ ਉਹ ਸਾਨੂੰ ਖੁਦ ਹੀ ਹਾਂ ਕਰ ਦਿੰਦੇ ਹਰ ਚੀਜ਼ ਵਾਸਤੇ।
ਬਸ ਉਹਨਾਂ ਨੇ ਕਿਹਾ ਵਾ ਕਿ ਤੁਸੀਂ ਜਿੱਤ ਕੇ, ਜਿੱਤਣ ਦਾ ਕੋਈ ਮਤਲਬ ਨਹੀਂ ਹੈਗਾ, ਪਰ ਤੁਸੀਂ ਪਰਫੋਰਮ ਕਰਕੇ ਆਓ, ਸਭ ਨੂੰ ਵਿਖਾਓ ਕਿ ਤੁਸੀਂ ਹੈ ਬਹੁਤ ਹੀ ਹੁਨਰ ਆ ਤੁਹਾਡੇ ਵਿੱਚ, ਬਸ ਇਹ ਸਿਖਾਓ ਤੁਸੀਂ।
ਜੀ ਜੀ ਜੀ। ਕਿਹੜੀਆਂ ਕਿਹੜੀਆਂ ਸਟੇਜਾਂ ਤੇ ਗਿੱਧਾ ਪਾਉਣ ਦਾ ਮੌਕਾ ਮਿਲਿਆ, ਕਿਹੜੀਆਂ ਕਿਹੜੀਆਂ ਸਟੇਜਾਂ ਤੇ ਉਹ ਮੈਡਲ ਹਾਸਲ ਕਰਨ ਦਾ, ਜਿੱਤ ਪ੍ਰਾਪਤ ਕਰਨ ਦਾ ਮੌਕਾ ਮਿਲਿਆ ਜੀ?
ਮੈਂ ਬਹੁਤ ਸਟੇਜਾਂ ਖੇਡੀਆਂ ਹੋਈਆਂ ਵਾਂ ਅਤੇ ਨੈਸ਼ਨਲ ਦੀਆਂ ਸਟੇਜਾਂ, ਨੈਸ਼ਨਲ ਵਿੱਚ ਮੈਂ ਤਿੰਨ ਵਾਰੀ ਮੈਡਲ ਗੋਲਡ ਮੈਡਲਿਸਟ ਹਾਂ।
ਜੀ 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 ਜੀ। ਅੱਛਾ ਜੀ, ਕਿੱਥੋਂ ਕਿੱਥੋਂ ਅ, ਸਕੂਲਾਂ 'ਚ, ਕਾਲਜਾਂ 'ਚ ਵੀ ਜਾਂਦੇ ਰਹੇ?
ਹਾਂਜੀ। ਨਹੀਂ, ਕਾਲਜ 'ਚ ਹਜੇ ਜਾਣਾ ਹੈ, ਪਰ ਮੈਂ ਸਕੂਲਾਂ 'ਚ ਸਿਖਾਉਂਦੀ ਹਾਂ।
ਜੀ। ਅੱਛਾ, ਸਕੂਲਾਂ 'ਚ।
ਹਾਂਜੀ, ਕਾਲਜ ਵਿੱਚ ਵੀ ਇੱਕ ਵਾਰੀ ਸਿਖਾਇਆ ਹੋਇਆ ਵਾ।
ਜੀ ਜੀ। ਨਵੀਆਂ ਬੱਚੀਆਂ ਦੇ ਵਿੱਚ ਗਿੱਧੇ ਨੂੰ ਲੈ ਕੇ ਕਿਹੋ ਜਿਹਾ ਰੁਝਾਨ ਵੇਖਣ ਨੂੰ ਮਿਲਦਾ ਜਦੋਂ ਤੁਸੀਂ ਉਹਨਾਂ ਨੂੰ ਸਿਖਾਉਂਦੇ ਜੀ?
ਉਹਨਾਂ ਨੂੰ ਵੀ ਹੁੰਦਾ ਕਿ ਆਪਣਾ ਵਿਰਸਾ ਤਾਂ ਇੱਕ ਅਲੋਪ ਹੁੰਦਾ ਜਾ ਰਿਹਾ। ਉਹਨਾਂ ਨੂੰ ਹੁੰਦਾ ਵਾ ਵੀ ਅਸੀਂ ਅੱਗੇ ਸਿੱਖੀਏ, ਕਿਉਂਕਿ ਉਹਨਾਂ ਜੋ ਵੀਡੀਓਜ਼ ਦੇਖਦੇ ਆ ਨਾ, ਉਹਨਾਂ ਨੂੰ ਉਹ ਤੋਂ ਫਿਰ ਚਾਅ ਚੜ੍ਹਦਾ ਕਿ ਅਸੀਂ ਕੁਝ ਸਿੱਖੀਏ ਨਵਾਂ।
ਜੀ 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 ਜੀ
ਮੈਨੂੰ ਵੀ ਵੈਸੇ ਉਹ 'ਤੇ ਚਾਅ ਚੜ੍ਹਿਆ ਸੀ।
ਜੀ ਜੀ। ਤਿੰਨ ਗੋਲਡ ਪ੍ਰਾਪਤ ਕਰਨ ਵਾਲੀ ਤਰਨਤਾਰਨ ਦੀ ਕੁੜੀ, ਹੁਣ ਮੈਂ ਚਾਹਾਂਗਾ ਭੈਣੇ, ਸਕਰੀਨ ਲੋਕ ਦੇਖ ਰਹੇ ਨੇ ਤੇ ਤੁਸੀਂ ਕੋਈ ਬੋਲੀ ਜਿਹੜੀ ਹੈ ਸਾਡੇ ਦਰਸ਼ਕਾਂ ਨੂੰ ਕੋਈ ਪੁਰਾਣੀ ਅਤੇ ਉਸ ਦੇ ਨਾਲ ਤੁਸੀਂ ਗਿੱਧਾ ਪਾ ਕੇ ਜ਼ਰੂਰ ਵਿਖਾ ਦਿਓ ਜੀ। ਹਾਂਜੀ
ਜੀ ਬੋਲੀ। ਜੱਟੀਆਂ ਪੰਜਾਬ ਦੀਆਂ ਉੱਚੀਆਂ ਤੇ ਲੰਮੀਆਂ, ਜੱਟੀਆਂ ਪੰਜਾਬ ਦੀਆਂ ਉੱਚੀਆਂ ਤੇ ਲੰਮੀ, ਨੱਚ ਨੱਚ ਧਰਤ ਹਿਲਾਉਣਗੀਆਂ, ਅੱਜ ਗਿੱਧੇ ਵਿੱਚ ਭੜਥੂ ਪਾਉਣਗੀਆਂ, ਅੱਜ ਗਿੱਧੇ ਵਿੱਚ ਭੜਥੂ ਪਾਉਣਗੀਆਂ, ਅੱਜ ਗਿੱਧੇ ਵਿੱਚ ਭੜਥੂ ਪਾਉਣਗੀਆਂ।
ਤੁਸੀਂ ਹੁਣ ਜਿੰਨੇ ਵੀਡੀਓ ਨੂੰ ਦੇਖ ਰਹੇ ਨੇ, ਕੁੜੀਆਂ ਮੁੰਡੇ ਸੋਸ਼ਲ ਮੀਡੀਆ ਤੇ ਤਰਨਤਾਰਨ ਦੇ ਇਲਾਕੇ ਦੇ ਜਿਹੜੇ ਸ਼ੌਂਕ ਤਾਂ ਰੱਖਦੇ ਨੇ ਪਰ ਉਹਨਾਂ ਨੂੰ ਸਪੋਰਟ ਨਹੀਂ ਮਿਲਦੀ ਘਰੋਂ, ਤੁਸੀਂ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਕਿ ਸਾਡੀ ਇਹ ਅਕੈਡਮੀ ਹੈ, ਤੁਸੀਂ ਇੱਥੇ ਆ ਸਕਦੇ ਹੋ?
ਜੀ ਦੇਖੋ, ਜਿਹਨੂੰ ਤਾਂ ਫਾਈਨੈਂਸ਼ੀਅਲੀ ਪ੍ਰੋਬਲਮ ਆ, ਉਹਨਾਂ ਲਈ ਤਾਂ ਆਪਾਂ ਸੌਖਾ ਕਰਤਾ ਵੀ ਤੁਸੀਂ ਫ੍ਰੀ ਸਿੱਖ ਸਕਦੇ ਹੋ।
ਜੀ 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 ਜੀ।
ਬਾਕੀ ਜਿਨ੍ਹਾਂ ਦਾ ਸ਼ੌਂਕ ਆ, ਉਹ ਜ਼ਰੂਰ ਆਉਣ, ਕਿਉਂਕਿ ਇਹਦੇ ਜਿਨ੍ਹਾਂ ਦਾ ਨਹੀਂ ਸ਼ੌਂਕ ਹੈਗਾ, ਉਹ ਇੱਕ ਫਿਟਨੈਸ ਦੇ ਤੌਰ 'ਤੇ ਆ ਸਕਦੇ, ਕਿਉਂਕਿ ਡਾਂਸ ਨਾਲ ਬਹੁਤ ਫਿਟਨੈਸ ਹੁੰਦੀ ਆ।
ਅੱਛਾ ਜੀ। ਜੀ ਜੀ, ਇਹ ਤਾਂ ਗੱਲ ਹੈ ਜੀ।
ਹਾਂਜੀ।
ਬਾਈ ਜੀ, ਤੁਸੀਂ ਕੀ ਨੌਜਵਾਨਾਂ ਨੂੰ ਮੈਸੇਜ ਕਰਨਾ ਚਾਹੋਗੇ ਅਤੇ ਮੈਂ ਚਾਹਾਂਗਾ ਇੱਥੋਂ ਦਾ ਐਡਰੈਸ ਅਤੇ ਫੋਨ ਨੰਬਰ ਵੀ ਜ਼ਰੂਰ ਦੱਸ ਦਿਓ। ਮੈਸੇਜ ਕੀ?
ਮੈਂ ਨੌਜਵਾਨਾਂ ਨੂੰ ਇਹੀ ਕਹਿਣਾ ਚਾਹਾਂਗਾ ਕਿ ਨਸ਼ੇ ਵਾਲੇ ਪਾਸੇ ਨੂੰ ਛੱਡ ਕੇ ਆਪਣੇ ਪੰਜਾਬ ਦਾ ਵਿਰਸਾ ਸਾਂਭੋ।
ਅੱਛਾ ਜੀ।
ਅਤੇ ਆਪਣਾ ਐਡਰੈਸ ਹੈ ਏਕਮਜੋਤ ਫੋਟੋ ਸਟੂਡੀਓ ਦੇ ਉੱਪਰ ਵਾਲੀ ਸੈਕਿੰਡ ਫਲੋਰ ਅਤੇ ਆਪਣਾ ਮੋਬਾਈਲ ਨੰਬਰ ਹੈ ਅਠੱਤਰ ਤਿੰਨ ਚੁਹੱਤਰ ਸੱਠ ਪੰਜ ਸੱਠ।
ਅੱਛਾ, ਇੱਕ ਵਾਰ ਫਿਰ ਬੋਲ ਦਿਓ।
ਅਠੱਤਰ ਤਿੰਨ ਚੁਹੱਤਰ ਸੱਠ ਪੰਜ ਸੱਠ।
ਅੱਛਾ ਜੀ, ਤੁਸੀਂ ਜਿੰਨੇ ਵੀ ਬੱਚੇ ਬੱਚੀਆਂ ਇੱਥੇ ਸਿੱਖਣ ਵਾਸਤੇ ਆਉਂਦੇ ਨੇ, ਕਿੰਨੇ ਸਮੇਂ ਦੀ ਫਿਰ ਉਹਨਾਂ ਦੀ ਕਲਾਸ ਲਈ ਜਾਂਦੀ ਹੈ ਜੀ?
ਜੀ ਇਹ ਤਾਂ ਚਾਰ ਤੋਂ ਲੈ ਕੇ ਨੌ ਵਜੇ ਤੱਕ ਦਾ ਟਾਈਮ ਆ, ਇੱਕ ਘੰਟੇ ਦੀ ਕਲਾਸ ਹੁੰਦੀ ਆ।
ਅੱਛਾ ਜੀ।
ਉਹਨਾਂ ਦੀ ਮਰਜ਼ੀ, ਉਹ ਜਿਸ ਟਾਈਮ ਸੌਖਾ ਮਤਲਬ ਉਹਨਾਂ ਨੂੰ ਹੁੰਦਾ ਉਸ ਟਾਈਮ ਉਹ ਆ ਸਕਦੇ ਆ।
ਜੀ ਜੀ। ਤਿੰਨ ਵਾਰ ਗੋਲਡ ਮੈਡਲ ਜਿੱਤਿਆ ਗਿੱਧੇ ਦੇ ਵਿੱਚ, ਕੋਈ ਮਾਣ ਸਨਮਾਨ ਕਰਨ ਵਾਸਤੇ ਪਹੁੰਚਿਆ?
ਨਹੀਂ, ਅੱਜ ਤੱਕ ਘਰੇ ਤਾਂ ਨਹੀਂ ਕੋਈ ਮਾਨ ਸਮਕਾਨ ਸਨਮਾਨ ਕਰਨ ਪਹੁੰਚਿਆ, ਪਰ ਮੇਰਾ ਇੱਕ ਵਾਰੀ ਨੈਸ਼ਨਲ ਦੀ ਸਟੇਜ 'ਤੇ ਗੈਸਟ ਆਫ ਓਨਰ ਦੇ ਨਾਲ ਮਾਨ ਸਨਮਾਨ ਹੋਇਆ ਸੀ।
ਮਿਹਨਤ ਜਾਰੀ ਰੱਖਣੀ ਹੈ, ਮਨ ਦੇ ਵਿੱਚ ਇਹੀ ਹੈ, ਕੋਈ ਵੀ ਮਾਣ ਸਨਮਾਨ ਕਰਨ ਭਾਵੇਂ ਆਵੇ ਨਾ ਆਵੇ, ਮਿਹਨਤ ਜਾਰੀ ਰੱਖਣੀ, ਉਸ ਦੇ ਤੁਹਾਡਾ ਦ੍ਰਿੜ ਇਰਾਦਾ, ਉਹ ਉਹਦੇ ਬਾਰੇ ਜ਼ਰੂਰ ਦੱਸਿਓ।
ਜੀ ਮੇਰਾ ਤਾਂ ਇਹੀ ਆ ਵੀ ਮੈਂ ਤਾਂ ਆਪਣੀ ਰੋਜ਼ ਮਿਹਨਤ ਕਰਦੀ ਹਾਂ ਤੇ ਬਾਕੀਆਂ ਨੂੰ ਵੀ ਕਹਿਣਾ ਚਾਹੂੰਗੀ ਕਿ ਇਸ ਫੀਲਡ ਵਿੱਚ ਜ਼ਰੂਰ ਅੱਗੇ ਆਉਣ, ਕਿਉਂਕਿ ਪ- ਪੰਜਾਬ ਦਾ ਵਿਰਸਾ ਬਹੁਤ ਸੱਚੀ ਅਲੋਪ ਹੋ ਰਿਹਾ ਹੈ।
ਹਾਂਜੀ। ਟਾਰਗੇਟ ਕੀ ਹੈ, ਕਿੱਥੋਂ ਤੱਕ ਪਹੁੰਚਣਾ?
ਮੇਰਾ ਟਾਰਗੇਟ ਹੈ ਇੰਟਰਨੈਸ਼ਨਲ ਸਟੇਜ ਤੱਕ ਖੇਡਣੀ ਆ।
ਅੱਛਾ ਜੀ, ਤੁਹਾਡਾ ਵੀ ਟਾਰਗੇਟ ਸੇਮ ਹੀ ਹੈ ਜੀ?
ਹਾਂਜੀ ਸਰ।
ਤੁਸੀਂ ਦੇਖ ਸਕਦੇ ਹੋ ਕਿ ਛੋਟੀ ਉਮਰ ਦੇ ਵਿੱਚ ਹੀ ਇਸ ਵੀਰ ਦੇ ਵੱਲੋਂ ਅਤੇ ਉਸ ਭੈਣ ਦੇ ਵੱਲੋਂ ਗਿੱਧੇ ਅਤੇ ਭੰਗੜੇ ਨੂੰ ਇਹ ਜਿੰਦਾ ਰੱਖਿਆ ਜਾਵੇ ਪੰਜਾਬ ਦੇ ਵਿੱਚ, ਜਿਹੜਾ ਕਿ ਅਲੋਪ ਹੁੰਦਾ ਜਾ ਰਿਹਾ, ਉਸ ਦੇ ਲਈ ਗਰੀਬ ਘਰਾਂ ਦੇ ਬੱਚਿਆਂ ਨੂੰ ਫ੍ਰੀ ਸਿਖਲਾਈ ਦੇਣਾ ਅਤੇ ਜਿਸ ਦੇ ਨਾਲ ਨਾਲ ਉਹਨਾਂ ਇੱਕ ਇਹ ਵੀ ਦੱਸਿਆ ਕਿ ਫਿਟਨੈਸ ਵੀ ਜਿਹੜੀ ਹੈ ਜ਼ਰੂਰੀ ਹੈ, ਤਾਂ ਭੰਗੜੇ ਦੇ ਨਾਲ ਕਿਤੇ ਨਾ ਕਿਤੇ ਆਦਮੀ ਦਾ ਅਤੇ ਕਿਤੇ ਨਾ ਕਿਤੇ ਨੌਜਵਾਨਾਂ ਦਾ ਅਤੇ ਨੌਜਵਾਨ ਬੱਚੀਆਂ ਦਾ ਵੀ ਸਰੀਰ ਜਿਹੜਾ ਫਿੱਟ ਰਹਿੰਦਾ। ਤੁਸੀਂ ਇਸ ਚੀਜ਼ ਦੇ ਨਾਲ ਜ਼ਰੂਰ ਜੁੜਨਾ ਹੈ। ਇੱਕ ਮੈਸੇਜ ਵੀ ਲੱਗਾ ਹੈ ਜਿਸ ਦੇ ਨਾਲ ਸਾਡਾ ਪੰਜਾਬੀ ਵਿਰਸਾ ਵੀ ਬਚ ਸਕੇ ਅਤੇ ਭੰਗੜਾ ਅਤੇ ਸਾਡੇ ਪੰਜਾਬ ਦਾ ਲੋਕ ਨਾਚ ਗਿੱਧਾ ਇਹ ਜਿੰਦਾ ਰਹਿ ਸਕੇ। ਇਸ ਲਈ ਇਹ ਵੀਡੀਓ ਨੂੰ ਵੀ ਜ਼ਰੂਰ ਸ਼ੇਅਰ ਕਰਨਾ ਅਤੇ ਇਹਨਾਂ ਦੀ ਮਿਹਨਤ ਨੂੰ ਵੀ ਜ਼ਰੂਰ ਸਲਾਮ ਕਰਨੀ ਹੈ ਕਿ ਛੋਟੀ ਉਮਰ ਦੇ ਵਿੱਚ ਇੰਨੇ ਕੰਪੀਟੀਸ਼ਨ ਲੜਨ ਤੋਂ ਬਾਅਦ ਇੱਕ ਬਹੁਤ ਵਧੀਆ ਉਪਰਾਲਾ ਕੀਤਾ ਹੈ ਕਿ ਨੌਜਵਾਨ ਬੱਚੇ ਬੱਚੀਆਂ ਨੂੰ ਗਿੱਧੇ ਭੰਗੜੇ ਨਾਲ ਜੋੜਨ ਦਾ। ਬਣੇ ਰਹੋ ਸਾਡੇ ਨਾਲ, ਹਰ ਕਵਰੇਜ ਅਸੀਂ ਤੁਹਾਡੇ ਤੱਕ ਪਹੁੰਚਾਉਂਦੇ ਰਵਾਂਗੇ। ਕੈਮਰਾ ਪਰਸਨ ਜਸਵੀਰ ਸਿੰਘ ਦੇ ਨਾਲ ਮੈਂ ਦਲਜੀਤ ਸਿੰਘ, Great Punjab TV, Tarn Taran.